ਅ, ਦੇਖੋ, ਮੈਂ ਸਭ ਤੋਂ ਪਹਿਲਾਂ ਤੇ ਧੰਨਵਾਦੀ, ਤੁਸੀਂ ਇੱਥੇ ਆਏ, ਸਾਡਾ ਸਹਿਯੋਗ ਦੇ ਰਹੇ ਹੋ, ਤੁਹਾਡੀ ਸਾਰੀ ਮੀਡੀਆ ਟੀਮ ਦਾ ਧੰਨਵਾਦੀ ਹਾਂ ਪਟਿਆਲੇ ਦੀ ਦਾ। ਅੱਜ ਛੱਬੀ ਨਵੰਬਰ ਨੂੰ ਸੰਵਿਧਾਨ ਬਚਾਓ ਦਿਵਸ ਦੇ ਤੌਰ ਤੇ ਇਹ ਮੀਟਿੰਗ ਰੱਖੀ ਸੀ। ਰਾਹੁਲ ਗਾਂਧੀ ਜੀ ਹੋਣਾਂ ਦੀ ਸੈਂਟਰਲ ਟੀਮ ਨੇ, ਰਾਹੁਲ ਗਾਂਧੀ ਜੀ ਹਦਾਇਤ ਤੇ ਤੇ ਸਾਡੀ ਸਟੇਟ ਦੀ ਲੀਡਰਸ਼ਿਪ ਨੇ ਹੁਕਮ ਭੇਜੇ ਸੀ, ਪੂਰੇ ਪੰਜਾਬ ਦੇ ਵਿੱਚ ਹਰ ਇੱਕ ਜ਼ਿਲ੍ਹੇ ਦੇ ਵਿੱਚ ਇਹ ਕੀਤੀ ਜਾ ਰਹੀ ਹੈ, ਕਿਉਂਕਿ ਸਾਡੇ ਫਰ ਸਾਡਾ ਫਰਜ਼ ਬਣਦਾ ਹੈ ਕਿ ਜਿਹੜੇ ਸੰਵਿਧਾਨ ਦੇ ਸਿਰ ਤੇ ਸਾਡੇ ਹੱਕ ਸੇਫ ਨੇ, ਸਾਡੀ ਇੰਸਟੀਟਿਊਸ਼ਨ ਸੇਫ ਨੇ, ਸਾਨੂੰ ਸਾਰਿਆਂ ਨੂੰ ਬਰਾਬਰਤਾ ਮਿਲਦੀ ਆ, ਸਾਨੂੰ ਊਚ ਨੀਚ ਦਾ ਭੇਦਭਾਵ ਖਤਮ ਕਰਦੀ ਆ, ਉਹ ਇਹ ਸੰਵਿਧਾਨ ਨੇ ਦਿੱਤਾ ਆ। ਇਹਦੇ ਲਈ ਧੰਨਵਾਦੀ ਆ ਬੀ ਆਰ ਅੰਬੇਦਕਰ ਸਾਹਿਬ ਹੋਣਾਂ ਦਾ ਵੀ, ਜਿਨ੍ਹਾਂ ਨੇ ਆਪਣੀ ਟੀਮ ਨੂੰ ਨਾਲ ਲੈ ਕੇ ਇੱਕ ਇਹੋ ਜਿਹਾ ਦੁਨੀਆ ਦੇ ਵਿੱਚ ਹਿੰਦੁਸਤਾਨ ਦਾ ਸੰਵਿਧਾਨ ਪੈਦਾ ਪੈਦਾ ਕੀਤਾ ਕਿ ਗਰੀਬ ਤੋਂ ਗਰੀਬ, ਕਿਉਂਕਿ ਤੁਸੀਂ ਦੇਖੋ ਸਾਡੇ ਹਿੰਦੁਸਤਾਨ 'ਚ ਘੱਟ ਤੋਂ ਘੱਟ ਤਿੰਨ ਸੌ ਸਤਾਈ ਲੈਂਗੁਏਜਸ ਬੋਲੀਆਂ ਜਾਂਦੀਆਂ ਨੇ। ਹਰ ਦੋ ਸੌ ਕਿਲੋਮੀਟਰ ਬਾਅਦ ਸਾਡਾ ਕਲਚਰ ਚੇਂਜ ਹੋ ਜਾਂਦਾ ਹੈ, ਖਾਣ ਦਾ ਤੌਰ ਤਰੀਕਾ ਚੇਂਜ ਹੋ ਜਾਂਦਾ ਹੈ। ਸਾਡੇ ਕੋਲੋਂ ਕਾਸਟ, ਕਰੀਡ, ਰਿਲੀਜਨ ਇੰਨੀ ਡਾਈਵਰਸਿਟੀ ਹੈ ਕਿ ਦੁਨੀਆ 'ਚ ਕਿਤੇ ਨਹੀਂ ਮਿਲਦੀ, ਲੇਕਿਨ ਉਹਨੂੰ ਸਾਰੇ ਪ੍ਰੋਟੈਕਸ਼ਨ ਦੇਣ ਵਾਸਤੇ ਸਾਡਾ ਸੰਵਿਧਾਨ ਬਣਿਆ, ਜਿਹੜਾ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਹੋਇਆ। ਸਾਡੀ Congress ਪਾਰਟੀ ਦਾ, ਸਾਡੇ ਸਾਰੇ ਨਿਵਾਸੀਆਂ ਦਾ, ਹਿੰਦੁਸਤਾਨ ਨਿਵਾਸੀਆਂ ਦਾ ਇਹ ਫਰਜ਼ ਬਣਦਾ ਹੈ ਕਿ ਅਸੀਂ ਇਹਦੀ ਤਾਕਤ ਵਾਸਤੇ, ਇਹਦੀ ਡਿਫੈਂਸ ਵਾਸਤੇ ਲੜਦੇ ਰਹੀਏ। Congress ਪਾਰਟੀ ਦਾ ਇਹ ਉਪਰਾਲਾ ਅੱਜ ਦਾ ਉਸੇ ਵਾਲੀ ਹੈ ਛੱਬੀ ਨਵੰਬਰ ਦੇ ਖਾਸ ਕਰਕੇ, ਔਰ ਉਹ ਵੀ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਵੀ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਵਾਲਾ ਵਰ੍ਹਾ ਚੱਲ ਰਿਹਾ ਆ, ਉਹਦੇ 'ਚ ਵੀ ਇਹ ਇੱਕ ਮੈਸੇਜ ਆ ਕਿ ਤੁਸੀਂ ਕਿਸੇ ਨਾਲ ਵੀ ਧੱਕਾ ਹੋ ਰਿਹਾ ਹੋਏ, ਕਿਸੇ ਨਾਲ ਵੀ ਵਧੀਕੀ ਹੋ ਰਹੀ ਹੋਏ, ਉਹਦੇ ਲਈ ਕੋਈ ਵੀ ਕੁਰਬਾਨੀ ਕਰਨੀ ਬਣਦੀ ਆ। ਸੰਵਿਧਾਨ ਵੀ ਇਹੀ ਕਹਿੰਦਾ ਆ ਕਿ ਇੱਕ ਓਜ਼ੋਨ ਲੇਅਰ ਦੀ ਤਰ੍ਹਾਂ ਇੱਕ ਸਾਡੀ ਪ੍ਰੋਟੈਕਸ਼ਨ ਆ, ਜਿਹੜੀ ਪੂਰੀ ਸੁਸਾਇਟੀ ਨੂੰ, ਪੂਰੇ ਹਿੰਦੁਸਤਾਨੀਆਂ ਨੂੰ ਬਿਨਾਂ ਵੱਖਵਾਦ ਦੇ, ਬਿਨਾਂ ਬਿਨਾਂ ਧਰਮ ਦੇ ਫਰਕ ਦੇ, ਬਿਨਾਂ ਕਾਸਟ ਦੇ, ਕਰੀਡ ਦੇ ਜਾਂ ਇਕਨੋਮਿਕ ਫਰਕ ਦੇ ਪ੍ਰੋਟੈਕਸ਼ਨ ਦਿੰਦੇ ਆ, ਤੇ Congress ਪਾਰਟੀ ਵਚਨਬੱਧ ਆ।
ਸਰ, ਕਿਤੇ ਨਾ ਕਿਤੇ ਲੱਗਦਾ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਹੁਣ ਸਰਗਰਮੀ ਦੇਖਣ ਨੂੰ ਮਿਲੇਗੀ, ਉਸ ਹਿਸਾਬ ਸਿਰ ਅਹੁਦੇ ਵੰਡੇ ਜਾ ਰਹੇ ਆ ਕਿ ਡਿਊਟੀਆਂ ਲਗਾਈਆਂ ਜਾ ਰਹੀਆਂ ਨੇ?
ਬਿਲਕੁਲ ਠੀਕ ਹੈ। ਦੇਖੋ, ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਬੜੀ ਅਹਿਮ ਇਲੈਕਸ਼ਨ ਹੈ ਪੰਜਾਬ ਵਾਸਤੇ, ਔਰ ਸਾਨੂੰ ਜਿੱਥੇ ਕਿਤੇ ਇਲੈਕਸ਼ਨ ਹੁੰਦੀ ਆ, ਅਸੀਂ ਜਿੱਤਦੇ ਆ, ਹਾਰਦੇ ਆ, ਸਾਨੂੰ ਕੋਈ ਪ੍ਰੋਬਲਮ ਨਹੀਂ ਆ। ਡੈਮੋਕ੍ਰੇਸੀ 'ਚ ਮੰਨਣ ਵਾਲੀ ਗੱਲ ਆ ਔਰ ਮੰਨਣੀ ਚਾਹੀਦੀ ਆ। ਲੇਕਿਨ ਆਇਆ ਇਹ ਹਾਰ ਜਿੱਤ ਕਿਉਂ ਹੋ ਰਹੀ ਆ? ਆਇਆ ਸਾਡੀਆਂ ਗਲਤੀਆਂ ਕਰਕੇ ਹੋ ਰਹੀ ਆ, ਵੋਟ ਚੋਰੀ ਕਰਕੇ ਹੋ ਰਹੀ ਆ? ਸਾਡੇ ਵਰਕਰਸ ਨੂੰ, ਸਾਡੇ ਲੋਕਲ ਲੈਵਲ ਦੇ ਨੁਮਾਇੰਦਿਆਂ ਨੂੰ, ਸਾਰਿਆਂ ਨੂੰ ਸਾਨੂੰ ਖਿਆਲ ਰੱਖਣਾ ਚਾਹੀਦਾ ਔਰ ਇਹਦੀ ਪੜਚੋਲ ਕਰਨੀ ਚਾਹੀਦੀ ਹੈ। ਔਰ ਵੀਹ ਸੌ ਸਤਾਈ ਦੀ ਇਲੈਕਸ਼ਨ ਤੱਕ ਪਹੁੰਚਦਿਆਂ ਪਹੁੰਚਦਿਆਂ ਸਾਨੂੰ ਲੱਗਦਾ ਕਿ ਜਿੰਨੀਆਂ ਗਲਤੀਆਂ ਜੇ ਪਹਿਲੋਂ ਸਰਕਾਰਾਂ ਗਈਆਂ ਨੇ, ਉਹ ਆਪਣੀਆਂ ਗਲਤੀਆਂ ਕਰਕੇ ਗਈਆਂ ਨੇ। ਇਹ ਵੀ ਸਰਕਾਰ ਕੁਛ ਇਹੋ ਜਿਹੀਆਂ ਗਲਤੀਆਂ ਕਰ ਰਹੀ ਹੈ ਜਿਹੜੀ ਇਹਨਾਂ ਨੂੰ ਪਬਲਿਕ ਜਦੋਂ ਸਤਾਈ ਦੇ ਵਿੱਚ ਇਲੈਕਸ਼ਨ ਲਈ ਵੋਟਾਂ ਪਾਏਗੀ, ਜ਼ਰੂਰ ਸਬਕ ਸਿਖਾਏਗੀ। ਆਸ ਉਮੀਦ ਕਰਦਾ ਹਾਂ ਕਿ ਸਾਡੀ ਪਾਰਟੀ, ਕਿਉਂਕਿ ਕਾਮਨ ਆਈਡੀਓਲੋਜੀ ਦੀ ਪਾਰਟੀ ਆ, ਸਾਰਿਆਂ ਨੂੰ ਨਾਲ ਲੈ ਕੇ ਸਾਂਝੀਵਾਲਤਾ ਦਾ ਸੰਦੇਸ਼ ਮੰਨਦੀ ਹੈ, ਨਾਲ ਲੈ ਕੇ ਚੱਲਣ ਵਾਲੀ ਆ। ਮੈਂ ਸ਼ਹਿਰ ਤੋਂ, ਪਟਿਆਲਾ ਸ਼ਹਿਰ ਚੋਂ ਆਪਣੀ ਟੀਮ ਦੇ ਨਾਲ ਕੰਮ ਕਰਦਾ। ਆਸ ਉਮੀਦ ਕਰਦੇ ਹਾਂ ਕਿ ਵੀਹ ਸੌ ਸਤਾਈ ਦੇ ਵਿੱਚ Congress ਪਾਰਟੀ ਹੰਭਲਾ ਮਾਰ ਕੇ, ਇਕੱਠੇ ਜੁੜ ਕੇ, ਰਾਹੁਲ ਗਾਂਧੀ ਜੀ ਦੀ ਕਮਾਂਡ ਹੇਠ, ਉਹਨਾਂ ਦੀ ਦਿਸ਼ਾ ਨਿਰਦੇਸ਼ ਹੇਠ, ਉਹ ਇੱਕੋ ਇੱਕ ਰਾਹੁਲ ਗਾਂਧੀ ਜੀ ਇੱਕੋ ਇੱਕ ਸਾਡੇ ਸਤਿਕਾਰਯੋਗ ਨੇਤਾ ਨੇ ਜਿਹੜੇ ਡਟ ਕੇ ਲੜ ਰਹੇ ਨੇ ਬਿਨਾਂ ਡਰ ਤੋਂ, ਉਹਨਾਂ ਦੀ ਜੇਰ ਕਮਾਨ ਅਸੀਂ ਪੰਜਾਬ ਦੇ ਵਿੱਚ ਵੀਹ ਸੌ ਸਤਾਈ ਦੇ ਵਿੱਚ Congress ਪਾਰਟੀ ਸਰਕਾਰ ਬਣਾਈ।
ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਆਲ ਇੰਡੀਆ Congress Committee ਦੇ ਪ੍ਰਧਾਨ ਸ਼੍ਰੀ ਮੱਲਿਕਾਰਜੁਨ ਖੜਗੇ ਜੀ ਦਾ, ਸਾਡੇ ਸਾਰਿਆਂ ਦੇ ਲੀਡਰ ਸ਼੍ਰੀ ਰਾਹੁਲ ਗਾਂਧੀ ਜੀ ਦਾ, ਪੰਜਾਬ ਪ੍ਰਦੇਸ਼ Congress Committee ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਸਾਡੇ ਆਪੋਜੀਸ਼ਨ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਜੀ, ਸਾਬਕਾ ਮੁੱਖ ਮੰਤਰੀ ਚੰਨੀ ਸਾਹਿਬ ਔਰ ਮੈਂਬਰ ਪਾਰਲੀਮੈਂਟ ਸ਼੍ਰੀ ਧਰਮਵੀਰ ਗਾਂਧੀ ਜੀ, ਸਾਡੇ ਸਾਬਕਾ ਕੈਬਨਿਟ ਮੰਤਰੀ ਬ੍ਰਹਮ ਮਹਿੰਦਰਾ ਜੀ ਔਰ ਸਮੁੱਚੇ ਜੋ ਜ਼ਿਲ੍ਹਾ Congress Committee Patiala ਸ਼ਹਿਰੀ ਦੇ ਅਹੁਦੇਦਾਰ ਨੇ ਔਰ ਸਾਡੇ ਬਲਾਕਾਂ ਦੇ, ਮੰਡਲ ਕਮੇਟੀਆਂ ਦੇ, ਸਾਡੇ ਅਲਾਈਡ ਸੈੱਲਾਂ ਦੇ ਜਿੰਨੇ ਵੀ Congress ਪਾਰਟੀ ਦੇ ਲੀਡਰ ਸਾਹਿਬਾਨ, ਵਰਕਰ ਸਾਹਿਬਾਨ ਨੇ ਮੈਨੂੰ ਸੰਗਠਨ ਸਿਰਜਣ ਚੋਂ ਦੁਬਾਰਾ ਪ੍ਰਧਾਨ ਬਣਵਾਇਆ, ਉਹਨਾਂ ਦੇ ਅਸ਼ੀਰਵਾਦ ਨਾਲ ਪਹਿਲਾਂ ਤਾਂ ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ। ਔਰ ਜਿੱਥੋਂ ਤੱਕ ਅੱਜ ਸੰਵਿਧਾਨ ਬਚਾਓ ਰੈਲੀ ਦਾ ਮੀਟਿੰਗ ਦਾ ਸੰਬੰਧ ਹੈ, ਸਾਡੇ ਲੀਡਰ ਸ਼੍ਰੀ ਰਾਹੁਲ ਗਾਂਧੀ ਜੀ ਨੇ ਸੰਵਿਧਾਨ ਨੂੰ ਬਚਾਉਣ ਦੀ ਖਾਤਰ ਪਹਿਲਾਂ ਭਾਰਤ ਜੋੜੋ ਯਾਤਰਾ, ਉਸ ਤੋਂ ਬਾਅਦ ਭਾਰਤ ਜੋੜੋ ਯਾਤਰਾ, ਔਰ ਜੋ ਸੈਂਟਰ ਦੀ ਬੀਜੇਪੀ ਦੀ ਸਰਕਾਰ ਹੈ ਉਹ ਜੋ ਜੋ ਸੰਵਿਧਾਨ ਨੂੰ ਆਪਣੇ ਮੁਤਾਬਕ ਔਰ ਜਿਹੜੀਆਂ ਸਾਡੀਆਂ ਸਰਕਾਰੀ ਏਜੰਸੀਆਂ ਨੇ, ਚਾਹੇ ਉਹ ਈਡੀ ਹੈ, ਚਾਹੇ ਉਹ ਈਸੀ ਹੈ, ਚਾਹੇ ਉਹ ਸੀਬੀਆਈ ਹੈ, ਉਹਨਾਂ ਨੂੰ ਆਪਣੇ ਮੁਤਾਬਕ ਵਰਤਣ ਦੀ ਦੀ ਕੋਸ਼ਿਸ਼ ਨਹੀਂ, ਕੋਸ਼ਿਸ਼ ਕਰਕੇ ਵਿਰੋਧੀਆਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਪਰ ਸਾਡੇ ਜੋ ਲੀਡਰ ਨੇ ਰਾਹੁਲ ਗਾਂਧੀ ਜੀ, ਉਹਨਾਂ ਨੇ ਇਕੱਲਿਆਂ ਨੇ ਆਪਣੀ Congress ਪਾਰਟੀ ਨੂੰ ਲੈ ਕੇ ਜੋ ਲੜਾਈ ਜਾਰੀ ਕੀਤੀ ਹੈ, ਉਹਦੇ ਤਹਿਤ ਅਸੀਂ ਅੱਜ ਛੱਬੀ ਨਵੰਬਰ, ਕਿਉਂਕਿ ਇਹ ਇਤਿਹਾਸਕ ਦਿਨ ਹੈ, ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਸੰਵਿਧਾਨ ਸਾਡਾ ਖਰੜਾ ਲਾਗੂ ਹੋਇਆ ਸੀ ਔਰ ਸਾਨੂੰ ਸਰਕਾਰੀ ਤੌਰ ਤੇ ਛੱਬੀ ਨਵੰਬਰ ਉੱਨੀ ਸੌ ਪੰਜਾਹ ਨੂੰ ਇਹ ਲਾਗੂ ਹੋਇਆ ਤੇ ਸਾਡੀ ਸਰਕਾਰ ਉਸ ਦੇ ਮੁਤਾਬਕ ਕੰਮ ਕਰਨ ਲੱਗੀ।